ਕੀ ਹੋ ਗਿਆ? ਕੀ ਹੋ ਗਿਆ?
ਵੋਟ ਕੱਟਤੀ ਮੇਰੇ ਹਸਬੰਡ ਦੀ ਤੇ ਮੇਰੇ ਬੇਟੇ ਦੀ।
ਇਹ ਇਹਦੀ ਕੰਪਲੇਂਟ ਕਰੋ।
ਕੰਪਲੇਂਟ ਤਾਂ ਫਿਰ ਬਾਅਦ ਚ ਆਪੇ ਹੀ ਹੋ ਜੂਗੀ।
ਹਾਂ।
ਅਸੀਂ ਇਹੀ ਕੰਮ ਕਰਦੇ ਆਏ ਆ।
ਆ ਤੁਸੀਂ ਤਾਂ ਆਪ ਡੀਸੀ ਆਫਿਸ ਚ ਰਹੇ ਹੋ, ਤੁਹਾਨੂੰ ਤਾਂ ਸਭ ਪਤਾ ਹੀ ਆ ਕਿ ਕਿਵੇਂ ਨਹੀਂ ਕਰਨਾ ਕੀ ਆ। ਬੀਐਲਓ ਤਾਂ ਹੁਣ ਬੋਲਦਾ ਨਹੀਂਗਾ, ਬੀਐਲਓ ਦੀ ਕੰਪਲੇਂਟ ਕਰਨੀ ਪਊ। ਉਹ ਜਾਊਗਾ। ਅਸੀਂ ਇਹੀ ਕੁਝ ਕਰਦੇ ਆਏ ਆ।
ਡਿਊਟੀ ਟੂ
ਨਹੀਂ, ਅਸੀਂ ਡਿਊਟੀ ਦਿੰਦੇ ਆਏ ਆ, ਐਵੇਂ ਤਾਂ ਨਹੀਂ।
ਰਾਤੀ 11 11 ਵਜੇ ਤੱਕ, 12 12 ਵਜੇ ਤੱਕ ਡਿਊਟੀਆਂ ਦਿੱਤੀਆਂ ਨੇ, ਹੁਣ ਤੱਕ ਕੁਝ ਵੀ ਨਹੀਂ ਡਿਊਟੀਆਂ।
ਉਹ ਇਹਨਾਂ ਦੀ ਵੋਟ, ਹਸਬੰਡ ਦੀ ਵੋਟ ਕੱਟਤੀ, ਇਹਨਾਂ ਦੀ ਹੈਗੀ ਹੈ। ਹੁਣ ਉਹ ਅੰਦਰ ਕਹੀਏ ਬੀਐਲਓ ਕਹਿੰਦਾ ਅਸੀਂ ਨਹੀਂ ਤੁਹਾਡੀ ਸੁਣਦੇ। ਕਿਉਂ ਨਹੀਂ ਤੂੰ ਸੁਣਦਾ? ਜਦੋਂ ਤੇਰੇ ਕੋਲ ਵੋਟਰ ਕਾਰਡ, ਕਹਿੰਦਾ ਵੋਟਰ ਕਾਰਡ ਪੁਰਾਣਾ ਹੋ ਗਿਆ। ਵੋਟਰ ਕਾਰਡ ਪੁਰਾਣਾ ਹੋ ਗਿਆ, ਤੁਸੀਂ ਸਾਨੂੰ ਦੱਸਣਾ ਕਿ ਨਹੀਂ ਦੱਸ?
ਸਰ, ਇਹ ਜਗ੍ਹਾ ਕਿਹੜੀ ਹੈ? ਸਰ, ਜਗ੍ਹਾ?
ਇਹ ਮਾਡਲ ਗ੍ਰਾਮ ਹੈਗਾ ਮਾਲਵਾ ਸਕੂਲ।
ਇੱਕ ਬੂਥ ਕਿਹੜਾ ਬੂਥ?
ਇਹ ਬੂਥ 72, 72 ਦੀ ਗੱਲ ਆ, 72 ਦੇ ਤੇ ਪਹਿਲਾਂ ਇਹਨਾਂ ਦਾ ਹਸਬੰਡ ਦਾ 72 ਚ ਲਿਖਿਆ ਹੋਇਆ, ਵਾਈਫ ਦਾ 73 ਚ ਲਿਖਤਾ ਹੋਇਆ ਨਾਮ।
ਇਸ਼ੂ ਕੀ ਹੋਇਆ ਸਰ?
ਉਹ ਹੁਣ ਮੈਂ ਬਾਹਰੋਂ ਪਹਿਲਾਂ ਕਹੀ ਜਾਂਦੇ ਸੀ, ਜਾਓ, ਕੋਈ ਵੋਟ ਨਹੀਂ ਗੀ ਤੁਹਾਡੀ।
ਬੂਥ ਦਾ ਕਨਫਿਊਜ਼ਨ ਹੈ ਜਾਂ?
ਨਹੀਂ, ਵੋਟ ਹੀ ਉਹਦੇ ਚ ਹੈ ਨਹੀਂ ਸੀਗੀ। ਉਹ ਹੁਣ ਅੰਦਰੋਂ ਬੀਐਲਓ ਦੇਖਣ ਨੂੰ ਨਹੀਂ ਰਾਜੀ ਹੈਗਾ। ਹੁਣ ਜਦੋਂ ਉਹਨੂੰ ਬੋਲਿਆ ਤਾਂ ਬੀਐਲਓ ਨੇ ਐਪ ਕੱਢੀ ਆਪਣੀ, ਉਹਦੇ ਚ ਉਹਦਾ ਨਾਮ ਬੋਲਦਾ।
ਬੋਲਦਾ ਪਿਆ।
ਹਾਂ।
ਹੁਣ ਵੋਟ ਹੈਗੀ ਹੈ ਜਾਂ?
ਹੁਣ ਇੱਕ ਵੋਟ ਹੈਗੀ, ਇੱਕ ਦੀ ਕਨਫਰਮ ਹਜੇ ਕਰਨੀ ਹੈ। ਇੱਕ ਪਵਾਤੀ ਆ, ਇੱਕ ਦੀ ਹੈ।
ਵੋਟਾਂ ਮਿਸ ਹੋ ਰਹੀਆਂ ਗਵਾ।
ਹਾਂ, ਵੋਟਾਂ ਹੀ ਹੈ ਨਹੀਂ।
ਇੱਕ ਕੇਸ ਹਾਲੇ ਤੱਕ ਮਿਸਿੰਗ ਦੇ ਆਏ ਨੇ?
ਬਈ ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ, ਅਸੀਂ ਤਾਂ ਸਿਰਫ ਦੋ ਇਹ ਤਾਂ ਹੁਣ
ਪਤਾ ਲੱਗਿਆ। ਤੇ ਜਿਨ੍ਹਾਂ ਦੀ ਵੋਟ ਜਿਹੜੇ ਮਤਲਬ ਲੇਡੀਜ਼ ਦਾ ਹੋਇਆ ਇਸ਼ੂ, ਕੀ ਨੇ ਉਹ?
ਉਹਦੀ ਹੋ ਗਈ। ਉਹਦੀ ਵੋਟ ਪੈ ਗਈ ਹੈ, ਉਹਦੇ ਹਸਬੰਡ ਦਾ ਨਾਂ ਕੱਟਤਾ। ਤੁਸੀਂ ਦੇਖੋ, ਇੱਕੋ ਹੀ ਘਰ ਦੇ ਵਿੱਚ ਹਸਬੰਡ ਦੀ ਹੈ ਨਹੀਂ ਕਿ ਵਾਈਫ ਦੀ ਹੈਗੀ ਆ, ਵਾਈਫ ਦੀ ਹੈਗੀ ਆ।
ਉਹਨਾਂ ਦੀ ਕਰਦੇ ਕੀ ਨੇ ਲੇਡੀ?
ਉਹ she was in DC office, DC office ਹੀ ਹੋ ਗਈ ਐਵੇਂ ਰਿਟਾਇਰ।
ਆਫਿਸ ਲੱਗਣ ਦੇ ਬਾਵਜੂਦ ਵੋਟ ਕੱਟੀ ਗਈ ਹੈ।
ਉਹ ਦੇਖ ਲਓ ਹਾਲ। ਉਹ ਹੁਣ ਰਿਟਾਇਰ ਹੋਈ ਹੋਈ ਆ। ਉਹ ਤਾਂ ਮੇਰੇ ਖਿਆਲ 37 ਸਾਲ ਉੱਥੇ ਡੀਸੀ ਦੇ ਨਾਲ ਕਰਦੀ ਆਈ ਆ ਜੌਬ।
ਤੇ ਹੁਣ ਸਰ ਇਸ਼ੂ ਖਤਮ ਹੋ ਗਿਆ?
ਹਾਂ, ਹੁਣ ਗਏ ਆ ਆਪਣੇ ਹਸਬੰਡ ਨੂੰ ਲੈਣ ਵਾਸਤੇ। ਇੱਕ ਉਹਦੇ ਬੱਚੇ ਦੀ ਹੋਈ ਨਹੀਂ, ਬਾਕੀ ਦੇਖੋ।
Thank you.
ਕੀ ਹੋ ਗਿਆ? ਕੀ ਹੋ ਗਿਆ?
ਵੋਟ ਕੱਟਤੀ ਮੇਰੇ ਹਸਬੰਡ ਦੀ ਤੇ ਮੇਰੇ ਬੇਟੇ ਦੀ।
ਇਹ ਇਹਦੀ ਕੰਪਲੇਂਟ ਕਰੋ।
ਕੰਪਲੇਂਟ ਤਾਂ ਫਿਰ ਬਾਅਦ ਚ ਆਪੇ ਹੀ ਹੋ ਜੂਗੀ।
ਹਾਂ।
ਅਸੀਂ ਇਹੀ ਕੰਮ ਕਰਦੇ ਆਏ ਆ।
ਆ ਤੁਸੀਂ ਤਾਂ ਆਪ ਡੀਸੀ ਆਫਿਸ ਚ ਰਹੇ ਹੋ, ਤੁਹਾਨੂੰ ਤਾਂ ਸਭ ਪਤਾ ਹੀ ਆ ਕਿ ਕਿਵੇਂ ਨਹੀਂ ਕਰਨਾ ਕੀ ਆ। ਬੀਐਲਓ ਤਾਂ ਹੁਣ ਬੋਲਦਾ ਨਹੀਂਗਾ, ਬੀਐਲਓ ਦੀ ਕੰਪਲੇਂਟ ਕਰਨੀ ਪਊ। ਉਹ ਜਾਊਗਾ। ਅਸੀਂ ਇਹੀ ਕੁਝ ਕਰਦੇ ਆਏ ਆ।
ਡਿਊਟੀ ਟੂ
ਨਹੀਂ, ਅਸੀਂ ਡਿਊਟੀ ਦਿੰਦੇ ਆਏ ਆ, ਐਵੇਂ ਤਾਂ ਨਹੀਂ।
ਰਾਤੀ 11 11 ਵਜੇ ਤੱਕ, 12 12 ਵਜੇ ਤੱਕ ਡਿਊਟੀਆਂ ਦਿੱਤੀਆਂ ਨੇ, ਹੁਣ ਤੱਕ ਕੁਝ ਵੀ ਨਹੀਂ ਡਿਊਟੀਆਂ।
ਉਹ ਇਹਨਾਂ ਦੀ ਵੋਟ, ਹਸਬੰਡ ਦੀ ਵੋਟ ਕੱਟਤੀ, ਇਹਨਾਂ ਦੀ ਹੈਗੀ ਹੈ। ਹੁਣ ਉਹ ਅੰਦਰ ਕਹੀਏ ਬੀਐਲਓ ਕਹਿੰਦਾ ਅਸੀਂ ਨਹੀਂ ਤੁਹਾਡੀ ਸੁਣਦੇ। ਕਿਉਂ ਨਹੀਂ ਤੂੰ ਸੁਣਦਾ? ਜਦੋਂ ਤੇਰੇ ਕੋਲ ਵੋਟਰ ਕਾਰਡ, ਕਹਿੰਦਾ ਵੋਟਰ ਕਾਰਡ ਪੁਰਾਣਾ ਹੋ ਗਿਆ। ਵੋਟਰ ਕਾਰਡ ਪੁਰਾਣਾ ਹੋ ਗਿਆ, ਤੁਸੀਂ ਸਾਨੂੰ ਦੱਸਣਾ ਕਿ ਨਹੀਂ ਦੱਸ?
ਸਰ, ਇਹ ਜਗ੍ਹਾ ਕਿਹੜੀ ਹੈ? ਸਰ, ਜਗ੍ਹਾ?
ਇਹ ਮਾਡਲ ਗ੍ਰਾਮ ਹੈਗਾ ਮਾਲਵਾ ਸਕੂਲ।
ਇੱਕ ਬੂਥ ਕਿਹੜਾ ਬੂਥ?
ਇਹ ਬੂਥ 72, 72 ਦੀ ਗੱਲ ਆ, 72 ਦੇ ਤੇ ਪਹਿਲਾਂ ਇਹਨਾਂ ਦਾ ਹਸਬੰਡ ਦਾ 72 ਚ ਲਿਖਿਆ ਹੋਇਆ, ਵਾਈਫ ਦਾ 73 ਚ ਲਿਖਤਾ ਹੋਇਆ ਨਾਮ।
ਇਸ਼ੂ ਕੀ ਹੋਇਆ ਸਰ?
ਉਹ ਹੁਣ ਮੈਂ ਬਾਹਰੋਂ ਪਹਿਲਾਂ ਕਹੀ ਜਾਂਦੇ ਸੀ, ਜਾਓ, ਕੋਈ ਵੋਟ ਨਹੀਂ ਗੀ ਤੁਹਾਡੀ।
ਬੂਥ ਦਾ ਕਨਫਿਊਜ਼ਨ ਹੈ ਜਾਂ?
ਨਹੀਂ, ਵੋਟ ਹੀ ਉਹਦੇ ਚ ਹੈ ਨਹੀਂ ਸੀਗੀ। ਉਹ ਹੁਣ ਅੰਦਰੋਂ ਬੀਐਲਓ ਦੇਖਣ ਨੂੰ ਨਹੀਂ ਰਾਜੀ ਹੈਗਾ। ਹੁਣ ਜਦੋਂ ਉਹਨੂੰ ਬੋਲਿਆ ਤਾਂ BLO ਨੇ ਐਪ ਕੱਢੀ ਆਪਣੀ, ਉਹਦੇ 'ਚ ਉਹਦਾ ਨਾਮ ਬੋਲਦਾ।
ਬੋਲਦਾ ਪਿਆ।
ਹਾਂ।
ਹੁਣ ਵੋਟ ਹੈਗੀ ਹੈ ਜਾਂ
ਹੁਣ ਇੱਕ ਵੋਟ ਹੈਗੀ, ਇੱਕ ਦੀ ਕਨਫਰਮ ਹਜੇ ਕਰਨੀ ਹੈ। ਇੱਕ ਪਵਾਤੀ ਆ, ਇੱਕ ਦੀ ਹੈ।
ਵੋਟਾਂ ਮਿਸ ਹੋ ਰਹੀਆਂ? ਵੋਟਾਂ ਮਿਸ ਹੋ ਰਹੀਆਂ ਗਵਾ?
ਹਾਂ, ਵੋਟਾਂ ਹੀ ਹੈ ਨਹੀਂ।
ਕਿੰਨੇ ਕੁ ਕੇਸ ਹਾਲੇ ਤੱਕ ਮਿਸਿੰਗ ਦੇ ਆਏ ਨੇ?
ਬਈ ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ, ਅਸੀਂ ਤਾਂ ਸਰ ਦੋ ਇਹ ਤਾਂ ਹੁਣ
ਤੇ ਜਿਨ੍ਹਾਂ ਦੀ ਵੋਟ ਜਿਹੜੇ ਮਤਲਬ ਲੇਡੀਜ਼ ਦਾ ਹੋਇਆ ਇਸ਼ੂ ਕੀ ਨੇ ਉਹ?
ਉਹਦੀ ਹੋ ਗਈ। ਉਹਦੀ ਵੋਟ ਪੈ ਗਈ ਹੈ, ਉਹਦੇ ਹਸਬੰਡ ਦਾ ਨਾਂ ਕੱਟਤਾ। ਤੁਸੀਂ ਦੇਖੋ, ਇੱਕੋ ਹੀ ਘਰ ਦੇ ਵਿੱਚ ਹਸਬੰਡ ਦੀ ਹੈ ਨਹੀਂ ਗੀ, ਵਾਈਫ ਦੀ ਹੈਗੀ ਆ, ਵਾਈਫ ਦੀ ਹੈਗੀ ਆ।
ਉਹਨਾਂ ਦੀ ਕਰਦੇ ਕੀ ਨੇ ਲੇਡੀ?
ਉਹ she was in DC office, DC office ਹੀ ਹੋ ਗਈ ਐਵੇਂ ਰਿਟਾਇਰ।
ਆਫਿਸ ਲੱਗਣ ਦੇ ਬਾਵਜੂਦ ਵੋਟ ਕੱਟੀ ਗਈ ਹੈ।
ਉਹ ਦੇਖ ਲਓ ਹਾਲ। ਉਹ ਹੁਣ ਰਿਟਾਇਰ ਹੋਈ ਹੋਈ ਆ। ਉਹ ਤਾਂ ਮੇਰੇ ਖਿਆਲ 37 ਸਾਲ ਉੱਥੇ ਡੀਸੀ ਦੇ ਨਾਲ ਕਰਦੀ ਆਈ ਆ ਜੌਬ।
ਤੇ ਹੁਣ ਸਰ ਇਸ਼ੂ ਖਤਮ ਹੋ ਗਿਆ?
ਹਾਂ, ਹੁਣ ਗਏ ਆ ਆਪਣੇ ਹਸਬੰਡ ਨੂੰ ਲੈਣ ਵਾਸਤੇ। ਇੱਕ ਉਹਦੇ ਬੱਚੇ ਦੀ ਹੋਈ ਨਹੀਂ, ਬਾਕੀ ਦੇਖੋ।